ਕਤਲ ਦੀ ਸਨਸਨੀਖੇਜ਼ ਵਾਰਦਾਤ ਵਾਪਰੀ ਹੈ। ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ ਅਤੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਮ੍ਰਿਤਕ ਦੀ ਪਹਿਚਾਣ 27 ਸਾਲ ਦੇ ਰਮੇਸ਼ ਕੁਮਾਰ ਉਰਫ ਸ਼ਸ਼ੀ ਵਜੋਂ ਹੋਈ ਹੈ, ਜੋ ਕਿ ਆਪਣੇ ਯਾਰਾਂ ਦੋਸਤਾਂ ਦੇ ਨਾਲ ਬੀਤੀ ਰਾਤ ਢਾਬੇ ਦੇ ਉੱਪਰ ਰੋਟੀ ਖਾਣ ਗਿਆ ਸੀ ਕਿ ਇੰਨੇ ਨੂੰ ਦੋਸਤਾਂ ਦਾ ਪਲਾਨ ਬਣ ਗਿਆ ਕਿ ਉਹਨਾਂ ਦੇ ਵੱਲੋਂ ਬੀਅਰ ਪੀਣੀ ਹੈ। ਤਾਂ ਫਿਰ ਜਦੋਂ ਰਮੇਸ਼ ਠੇਕੇ ਦੇ ਉੱਪਰ ਬੀਅਰ ਦੀ ਬੋਤਲ ਲੈਣ ਦੇ ਲਈ ਗਿਆ ਤਾਂ ਪਹਿਲਾਂ ਤੋਂ ਹੀ ਉੱਥੇ ਮੌਜੂਦ ਅਣਪਛਾਤੇ ਨੌਜਵਾਨ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਕਰ ਰਹੇ ਹੁੰਦੇ ਨੇ ਤੇ ਜਦੋਂ ਰਮੇਸ਼ ਉੱਥੇ ਪਹੁੰਚਦਾ ਤਾਂ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੇ ਵੱਲੋਂ ਆਪਣੀ ਬੰਦੂਕ ਦੇ ਨਾਲ ਰਮੇਸ਼ ਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਅਤੇ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਰਮੇਸ਼ ਉੱਥੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਉਧਰ ਵਾਰਦਾਤ ਤੋਂ ਬਾਅਦ ਰਮੇਸ਼ ਦੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ ਅਤੇ ਉਸ ਦੇ ਯਾਰ ਦੋਸਤ ਵੀ ਕਾਫੀ ਡਰੇ ਅਤੇ ਸਹਿਮੇ ਹੋਏ ਨੇ। ਇਸੇ ਪੂਰੇ ਘਟਨਾਕ੍ਰਮ ਨੂੰ ਲੈ ਕੇ ਮ੍ਰਿਤਕ ਦੇ ਦੋਸਤਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਬੀਤੀ ਸ਼ਾਮ ਯਾਰਾਂ ਦੋਸਤਾਂ ਦੇ ਵੱਲੋਂ ਬਾਹਰ ਰੋਟੀ ਖਾਣ ਦਾ ਪਲਾਨ ਬਣਾਇਆ ਗਿਆ ਸੀ। ਇੰਨੇ ਨੂੰ ਰਮੇਸ਼ ਨੇ ਬੀਅਰ ਪੀਣ ਦੀ ਇੱਛਾ ਜ਼ਾਹਰ ਕੀਤੀ ਅਤੇ ਜਦੋਂ ਉਹ ਠੇਕੇ ਦੇ ਉੱਪਰ ਬੀਅਰ ਲੈਣ ਦੇ ਲਈ ਗਿਆ ਤਾਂ ਫਿਰ ਕਿਸੇ ਗੱਲ ਨੂੰ ਲੈ ਕੇ ਜਿਹੜੇ ਕਿ ਪਹਿਲਾਂ ਤੋਂ ਹੀ ਨੌਜਵਾਨ ਉੱਥੇ ਲੜ ਰਹੇ ਹੁੰਦੇ ਨੇ, ਤਕਰਾਰਬਾਜ਼ੀ ਹੁੰਦੀ ਹੈ ਕਿ ਰਮੇਸ਼ ਦੇ ਨਾਲ ਵੀ ਉਹ ਖੈਬੜ ਜਾਂਦੇ ਨੇ, ਜਿਸ ਕਰਕੇ ਗੱਲ ਇੰਨੀ ਵੱਧ ਜਾਂਦੀ ਹੈ ਕਿ ਰਮੇਸ਼ ਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਘਟਨਾ ਦੀ ਸੂਚਨਾ ਮਿਲਦਿਆਂ ਮੌਕੇ ਤੇ ਪਹੁੰਚੇ ਡੀਐਸਪੀ ਦੇ ਵੱਲੋਂ ਪੂਰੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਰਾਤੀ ਇਹੀ ਮੁੰਡੇ ਸੀਗੇ ਇਕੱਠੇ ਹੋਏ ਵੇ ਦੁਕਾਨ ਵਾਲੇ, ਇਹ ਕਹਿੰਦੇ ਰੋਟੀ ਖਾਣ ਜਾਣੀ ਬਲਦੇਵ ਦੇ ਜੀ ਮਿੱਸੀ। ਅਸੀਂ ਮਿੱਸੀਆਂ ਰੋਟੀਆਂ ਖਾਣ ਚਲੇ ਗਏ ਜੀ। ਤੇ ਅਸੀਂ ਚਾਰ ਜਣੇ ਸੀਗੇ, ਦੋ ਜਵਾਕ ਸੀਗੇ ਤੇ ਮੈਂ ਤੇ ਮੁੰਡਾ ਯਾਰ ਦੋਸਤ ਸੀਗਾ ਮਾਰਕੀਟ ਦਾ ਹੀ।
ਕੌਣ ਕੌਣ ਗਿਆ ਸੀਗਾ? ਕੀ ਗੱਲ ਕੀ ਹੋਇਆ ਫਿਰ ਉੱਥੇ?
ਗੱਲ ਉਹ ਕਹਿੰਦਾ ਮੈਂ ਬੀਅਰ ਪੀਣੀ ਹੈ ਜੀ, ਉਹ ਬੀਅਰ ਲੈਣ ਚਲਾ ਗਿਆ ਤੇ ਉੱਥੇ ਪਹਿਲਾਂ ਲੜੀ ਲੁੜੀ ਜਾਂਦੇ ਹੋਣੇ ਆਪਸ ਵਿੱਚ ਮੁੰਡੇ ਜੀ, ਤੇ ਉਹਨੇ ਪੈਸੇ ਪੂਸੇ ਬੀਅਰ ਵਾਲੇ ਨੂੰ ਫੜਾਤੇ ਠੇਕੇ ਵਾਲੇ ਨੂੰ ਵੀ ਮੈਨੂੰ ਬੀਅਰ ਦੇ ਦੇ। ਉਹਨਾਂ ਨੇ ਲੱਫੜ ਲੁੱਫੜ ਮਾਰਿਆ ਵੀ ਅਸੀਂ ਪਹਿਲਾਂ ਦੇ ਖੜੇ ਆ, ਤੇ ਉਹ ਜਿਹੜਾ ਨਾਲ ਜਵਾਕ ਸੀਗਾ ਜੀ, ਉਹ ਉਹਨੂੰ ਕਹਿਤਾ ਉਹਨੂੰ ਵੀ ਜਾ ਵੀ ਉਹਨੂੰ ਬੁਲਾ ਲਿਆ ਜਾ ਕੇ, ਵੀ ਸਾਨੂੰ ਅੰਦਰ ਬੈਠੇ ਰੋਟੀ ਖਾਈ ਜਾਂਦੇ ਸੀਗੇ, ਤੇ ਉਹ ਕਹਿੰਦੇ ਬੁਲਾ ਲਾ ਜਿਹਨੂੰ ਬੁਲਾਉਣਾ ਬਈ। ਉਹਨਾਂ ਨੇ ਗੋਲੀ ਕੱਢੀ ਤੇ ਮਾਰਤੀ ਉਹਨਾਂ ਦੇ ਦੋ ਕੱਢ ਕੇ।
ਉਹ ਕਿੰਨੇ ਬੰਦੇ ਸੀਗੇ?
ਉਹ 7-8 ਜਣੇ ਸੀਗੇ ਜੀ।
ਗੋਲੀ ਕਿਹਨੂੰ ਮਾਰੀ ਹੈ?
ਗਲੀ ਉਹ ਸ਼ਸ਼ੀ ਮੁੰਡੇ ਦੇ ਮਾਰੀ ਹੈ ਜੀ।
ਤੁਹਾਡੇ ਨਾਲ ਸੀਗਾ?
ਹਾਂਜੀ।
ਇਕੱਠੇ ਕੰਮ ਕਰਦੇ ਹੋ ਤੁਸੀਂ?
ਨਾਲ ਨਾਲ ਹੀ ਦੁਕਾਨ ਆ ਜੀ, ਦੋ ਦੁਕਾਨਾਂ ਛੱਡ ਕੇ ਮੰਨ ਲਓ ਵੀ ਉਹਦੀ ਦੁਕਾਨ ਆ।
ਅੱਛਾ। ਤੇ ਜਿਨ੍ਹਾਂ ਨੇ ਗੋਲੀ ਮਾਰੀ ਜਾਣਦੇ ਸੀਗੇ ਉਹ?
ਉਹ ਜਾਣਦੇ ਨਹੀਂ ਸੀਗੇ ਜੀ।
ਇੱਥੇ ਬਲਦੇਵ ਢਾਬਾ ਹੈ, ਇਹਦੇ ਉੱਪਰ ਜਿਹੜਾ ਸ਼ਸ਼ੀ ਪੁੱਤਰ ਓਮ ਪ੍ਰਕਾਸ਼ ਸਾਹਿਬ ਦੇ ਦੋਸਤਾਂ ਦੇ ਨਾਲ, ਇੱਕ ਦਾ ਨਾਮ ਰਣਦੀਪ, ਇੱਕ ਦਾ ਨਾਮ ਬਲਵੀਰ, ਇਹ ਦੋਨਾਂ ਦੇ ਨਾਲ ਇੱਥੇ ਖਾਣਾ ਖਾਣ ਵਾਸਤੇ ਆਇਆ ਸੀ। ਤੇ ਦੂਸਰੇ ਪਾਸੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਵੀ ਇੱਥੇ ਜਿਹੜਾ ਹੋਟਲ ਤੇ ਆਏ ਸੀ। ਇਹਦੇ ਵਿੱਚ ਜਦੋਂ ਜਿਹੜਾ ਸ਼ਸ਼ੀ ਹੈ, ਉਹਨਾਂ ਨੇ ਉਹ ਬੀਅਰ ਚਾਹੀਦੀ ਸੀ। ਸ਼ਸ਼ੀ ਬੀਅਰ ਲੈਣ ਵਾਸਤੇ ਜਿਹੜਾ ਇੱਥੇ ਹੋਟਲ ਦੇ ਨਾਲ ਹੀ ਪਰੇ ਠੇਕਾ ਹੈ, ਉਹ ਠੇਕੇ ਤੇ ਗਿਆ ਤੇ ਉੱਥੇ ਉਹ ਜਿਹੜੇ ਦੂਸਰੇ ਜਿਹੜੇ ਦੋਸ਼ੀ ਪਾਰਟੀ ਹੈ, ਉਹ ਆਪਸ ਵਿੱਚ ਪਹਿਲਾਂ ਹੀ ਪੰਜ ਛੇ ਜਣੇ ਬਹਿਸ ਕਰ ਰਹੇ ਸੀ। ਜਦੋਂ ਇਹ ਉੱਥੇ ਪਹੁੰਚਿਆ ਤੇ ਜਿਹੜਾ ਉਹਨਾਂ ਨੇ ਇਹਦੇ ਨਾਲ ਵੀ ਬਹਿਸ ਕਰਨੀ ਸ਼ੁਰੂ ਕਰਤੀ, ਕਿਉਂਕਿ ਉਹ ਵੀ ਸ਼ਰਾਬੀ ਹਾਲਤ ਵਿੱਚ ਸਨ।
ਤੇ ਇਹਨੇ ਜਦੋਂ ਅੱਗੋਂ ਥੋੜਾ ਵਿਰੋਧ ਕੀਤਾ ਤੇ ਉਹਨਾਂ ਨੇ ਪਹਿਲੇ ਇਹਦੇ ਥੱਪੜ ਮਾਰਿਆ। ਫਿਰ ਉਹ ਤੋਂ ਬਾਅਦ ਜਿਹੜਾ ਆਪਦੇ ਉਹਨਾਂ ਵਿੱਚੋਂ ਇੱਕ ਬੰਦੇ ਨੇ ਪਿਸਟਲ ਕੱਢ ਕੇ ਇਹਦੇ ਜਿਹੜਾ ਗੋਲੀ ਮਾਰੀ, ਜਿਹਦੇ ਨਾਲ ਇਹ ਡਿੱਗ ਪਿਆ, ਇਹਨੂੰ ਫਿਰ ਸਿਵਲ ਹਸਪੀਟਲ ਜਿਹੜਾ ਦਾਖਲ ਕਰਾਇਆ ਗਿਆ ਤੇ ਉੱਥੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ। ਇਹਦੇ ਸਬੰਧ ਵਿੱਚ ਅਸੀਂ ਜਿਹੜਾ FIR ਦਰਜ ਕਰ ਲਈ ਹੈ, ਜਿਹਦੇ ਵਿੱਚ ਇੱਕ 103 BNS ਤਹਿਤ ਤੇ 25, 27, 54 59 ਆਰਮਜ਼ ਐਕਟ ਤਹਿਤ ਜਿਹੜਾ ਮੁਕੱਦਮਾ ਦਰਜ ਕਰ ਲਿਆ ਤੇ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਸੱਤ ਜਿਹੜੇ ਅਣਪਛਾਤੇ ਸਾਥੀ ਹੈ, ਇਹਨਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ।